ਪਿਆਰੇ ਵੀਰੋ, ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਸੀਗਾ ਅੱਜ ਜਿਹੜੀ ਪੰਜਾਬ ਸਰਕਾਰ ਦੇ ਨਵੇਂ ਐਲਾਨ ਦੀ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਪੌਦੇ ਲਗਾ ਕੇ ਤੇ ਤੁਰੰਤ ਪੰਜਾਬ ਨੂੰ ਹਰਿਆ ਭਰਿਆ ਬਣਾ ਦੇਣਾ ਵਾ। ਇਸੇ ਤਰ੍ਹਾਂ ਇਹਨਾਂ ਨੇ ਐਲਾਨ ਕੀਤਾ ਸੀਗਾ ਸਾਲ ਵੀਹ ਸੌ ਬਾਈ ਦੇ ਦੌਰਾਨ ਕਿ ਇੱਕ ਸਾਲ ਦੇ ਵਿੱਚ ਅਸੀਂ ਪੰਜਾਬ ਦੇ ਅੰਦਰ ਸੱਠ ਲੱਖ ਪੌਦਾ ਲਗਾ ਕੇ ਤੇ ਪੰਜਾਬ ਹਰਿਆ ਭਰਿਆ ਬਣਾ ਰਹੇ ਹਾਂ। ਉਹਦੇ ਸਬੰਧ ਦੇ ਵਿੱਚ ਲਿੰਕ ਰੋਡਸ ਤੇ, ਵੱਡੀਆਂ ਸੜਕਾਂ ਤੇ, ਨੈਸ਼ਨਲ ਹਾਈਵੇਜ਼ ਤੇ ਬੜੇ ਵੱਡੇ ਵੱਡੇ ਹੋਰਡਿੰਗ ਲੱਗੇ। ਲੱਖਾਂ ਰੁਪਈਆ, ਕਰੋੜਾਂ ਰੁਪਈਆ ਹੋਰਡਿੰਗ ਤੇ ਤਾਂ ਲੱਗ ਗਿਆ, ਪਰ ਸਾਨੂੰ ਪੰਜਾਬ ਦੇ ਕਿਸੇ ਵੀ ਹਲਕੇ ਵਿੱਚ ਨਵਾਂ ਪੌਦਾ ਲੱਗਾ ਲੱਗਾ ਦਿਖਾਈ ਨਹੀਂ ਦਿੱਤਾ, ਕਿਉਂਕਿ ਅਸੀਂ ਅਨੇਕਾਂ ਪਿੰਡਾਂ ਨੂੰ ਜਾਂਦੇ ਰਹਿੰਦੇ ਹਾਂ। ਮੈਂ ਆਪਣੇ ਵਿਸ਼ੇ ਤੇ ਪਿਆਰੇ ਵੀਰੋ ਆਵਾਂ, ਜੇ ਵਾਕਈ ਪੰਜਾਬ ਸਰਕਾਰ ਪੰਜਾਬ ਨੂੰ ਹਰਿਆ ਭਰਿਆ ਕਰਨਾ ਚਾਹੁੰਦੀ ਆ, ਰੰਗਲਾ ਪੰਜਾਬ ਬਣਾਉਣਾ ਚਾਹੁੰਦੀ ਆ, ਤੇ ਫੇਰ ਪਿਆਰੇ ਵੀਰੋ ਅਸੀਂ ਤਾਂ ਹੀ ਸੁਝਾਅ ਕਿ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕਿਸ ਕੋਲੋਂ ਦਸ ਕਿੱਲੇ ਆ, ਕਿਸ ਕੋਲੋਂ ਵੀਹ ਕਿੱਲੇ ਆ, ਚਾਲੀ ਕਿੱਲੇ ਆ, ਪੰਜਾਹ, ਸੌ, ਦੋ ਸੌ ਕਿੱਲੋਂ ਵੱਧ ਵੀ ਹੈਗੀ ਪੰਚਾਇਤ, ਤੇ ਪੰਚਾਇਤੀ ਜ਼ਮੀਨਾਂ ਦੇ ਵਿੱਚ ਤੁਸੀਂ ਲੰਮੇਰੀ ਉਮਰ ਵਾਲੇ ਜਿਹੜੇ ਪੌਦੇ ਨੇ, ਪਿੱਪਲ ਲਾਓ, ਬੋਹੜ ਲਗਾਓ, ਟਾਹਲੀ ਲਗਾਓ, ਕਿੱਕਰ ਲਗਾਓ, ਚਕਰੇਸ਼ੀਆ ਲਗਾਓ, ਅੰਬ ਲਾਓ, ਲੀਚੀ ਲਾਓ, ਹੋਰ ਅਨੇਕਾਂ ਤਰ੍ਹਾਂ ਦੇ ਪੌਦੇ ਹੈਗੇ ਨੇ, ਉਹ ਲਗਾਓ। ਜੇ ਤੁਸੀਂ ਵਾਕਿਆ ਹੀ ਸੀਰੀਅਸ ਜੇ, ਜਿਹਦੀ ਵਾਕਿਆ ਗੰਭੀਰ ਤੇ ਪੰਜਾਬ ਪ੍ਰਤੀ। ਸਾਡੀ ਕਿਸੇ ਨੇ ਸੁਣੀ ਨਹੀਂ, ਅਜੇ ਤੱਕ ਵੀ ਉਸੇ ਤਰ੍ਹਾਂ ਹਾਲਾਤ ਬਣੇ ਪਏ ਨੇ। ਅੱਜ ਕੀ ਹੋ ਰਿਹਾ ਪਿਆਰੇ ਵੀਰੋ, ਪੌਦੇ ਲਗਾਉਣ ਦੀ ਆੜ ਦੇ ਹੇਠ ਜਿਹੜਾ ਇਹਨਾਂ ਨੇ ਐਲਾਨ ਕੀਤਾ, ਉਹ ਟੀਚਾ ਪੂਰਾ ਕਰਨਾ ਕਾਗਜ਼ੀ ਪੱਤਰੀ, ਤੇ ਆਹ ਹਲਕਾ ਇੰਚਾਰਜ ਇਲਾਕੇ ਜਾਂਦੇ ਨੇ, ਉੱਥੋਂ ਸਕੂਲ ਦੇ ਮੁਖੀ ਨੂੰ, ਮਾਸਟਰਾਂ ਨੂੰ ਨਾਲ ਲੈਂਦੇ ਨੇ ਜਾਂ ਆਪਣੇ ਜਿਹੜੇ ਸਪੋਰਟਰ ਨੇ ਉਹਨਾਂ ਨੂੰ ਨਾਲ ਲੈਂਦੇ ਨੇ, ਦੋ ਚਾਰ ਪੌਦੇ ਲਗਾਉਂਦੇ ਨੇ, ਗੱਡੀ 'ਚ ਪੌਦੇ ਨਾਲ ਲੈ ਜਾਂਦੇ ਨੇ ਤੇ ਲਗਾ ਕੇ ਫੋਟੋ ਆ ਜਾਂਦੀ ਹੈ ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ ਆ ਜਾਂਦੀ ਹੈ, ਹਲਕਾ ਇੰਚਾਰਜ ਨੇ ਇੰਨੇ ਪੌਦੇ ਲਗਾਏ, ਐਮਐਲਏ ਨੇ ਇੰਨੇ ਪੌਦੇ ਲਗਾਏ, ਅੱਜ ਅੱਜ ਮੰਤਰੀ ਸਾਹਿਬਾਨ ਨੇ ਇੰਨੇ ਪੌਦੇ ਲਗਾਏ। ਯਾਰ ਕੀ ਡਰਾਮਾ ਹੋ ਰਿਹਾ ਏ? ਬਾਕੀ ਜਿਹੜੇ ਪੌਦੇ ਨੇ ਨਰਸਰੀ ਦੇ, ਜਿਹੜੇ ਕੀਮਤੀ ਪੌਦੇ ਹੁੰਦੇ ਆ, ਉੱਥੇ ਉਹ ਫੜਾ ਆਉਂਦੇ ਸਪੋਰਟਰਾਂ ਨੂੰ, ਉੱਥੇ ਉਹ ਰੁਲਦੇ ਰਹਿੰਦੇ ਨੇ ਤੇ ਖਰਾਬ ਹੋ ਜਾਂਦੇ ਨੇ। ਜਿੱਥੇ ਇਸ ਤਰ੍ਹਾਂ ਕਰਨ ਦੇ ਨਾਲ ਇਹਨਾਂ ਦੇ ਵਾਅਦੇ ਨੂੰ ਚੋਟ ਵੱਜਦੀ ਆ, ਜਿੱਥੇ ਇਹਨਾਂ ਦੇ ਵਾਅਦੇ ਜਿਹੜੇ ਆ ਹਵਾ ਵਿੱਚ ਖਿੱਲਰਦੇ ਨੇ, ਉੱਥੇ ਪਿਆਰੇ ਵੀਰੋ ਬੜੇ ਵੱਡੇ ਪੱਧਰ ਤੇ ਆਰਥਿਕ ਤੌਰ ਤੇ ਵੀ ਨੁਕਸਾਨ ਹੋ ਰਿਹਾ ਵਾ। ਏਡੀ ਕੀਮਤੀ ਨਰਸਰੀ ਜਿਹੜੀ ਆ, ਏਡੇ ਕੀਮਤੀ ਪੌਦੇ ਪਿਆਰੇ ਵੀਰੋ ਪਿੰਡਾਂ ਵਿੱਚ ਰੁਲਦੇ ਫਿਰਦੇ ਨੇ, ਰੁਲ ਰਹੇ ਨੇ, ਜਾ ਕੇ ਕੋਈ ਪਿਆਰਾ ਜਾ ਕੇ ਵੇਖ ਸਕਦਾ ਵਾ। ਮੈਂ ਗੱਲ ਤੁਹਾਡੇ ਨਾਲ ਕਰਨ ਲੱਗਾ ਸੀਗਾ ਕਿ ਜੇ ਪੰਜਾਬ ਸਰਕਾਰ ਸੀਰੀਅਸ ਵਾ ਤੇ ਕਿਉਂ ਨਹੀਂ ਪੰਚਾਇਤਾਂ ਦੇ ਵਿੱਚ ਜੰਗਲ ਲਗਾਉਂਦੇ, ਕਿਉਂ ਨਹੀਂ ਸ਼ਾਮਲਾਟਾਂ ਜੰਗਲ ਲਗਾਉਂਦੇ, ਕਿਉਂ ਨੀ ਜ਼ਿੰਮੇਵਾਰੀ ਕਿਸੇ ਦੀ ਫਿਕਸ ਕਰਦੇ? ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ, ਉਹਨਾਂ ਦੇ ਕਰਮਚਾਰੀਆਂ ਨੂੰ ਨਾਲ ਲੈ ਕੇ, ਉਹ ਅੱਗੇ ਵੀ ਕੰਮ ਕਰ ਰਹੇ ਨੇ ਭਾਵੇਂ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ। ਹੁਣ ਅਧਿਆਪਕ ਵਿਚਾਰਾ ਕੀ ਕਰ ਲੂ, ਮਾਸਟਰ ਕੀ ਕਰ ਲੂਗਾ? ਮਾਸਟਰ ਤੇ ਵਿਚਾਰਾ ਪੌਦੇ ਲਗਾ ਆਪਣੇ ਘਰ ਨੂੰ ਆ ਗਿਆ, ਉੱਥੇ ਵਾਚ ਵਾਟ ਕਰਨ ਨੂੰ ਕੋਈ ਨਹੀਂ, ਮਾਲੀ ਕੋਈ ਨਹੀਂ, ਚੌਕੀਦਾਰ ਕੋਈ ਨਹੀਂ ਉੱਥੇ ਹੈਗਾ। ਕਿਹਨੇ ਵੇਖਣੇ, ਕਿਹਨੇ ਪਾਲਣੇ ਆ, ਕਿਹਨੇ ਪਾਣੀ ਲਾਉਣਾ? ਡੰਗਰ ਚੁਗਦੇ ਨੇ, ਅੰਦਰ ਵੜ ਜਾਂਦੇ ਨੇ ਤੇ ਉਹ ਪੌਦੇ ਤਬਾਹ ਕਰ ਦਿੰਦੇ ਨੇ। ਇਸ ਕਰਕੇ ਸਾਡੀ ਤੇ ਬੇਨਤੀ ਇਹ ਆ ਕਿ ਮਾਨ ਸਾਹਿਬ, ਇਹ ਐਲਾਨਾਂ ਨਾਲ ਗੱਲ ਨਹੀਂ ਜੇ ਬਣਨੀ। ਜਿੰਨਾ ਤਪਸ ਦੇ ਨਾਲ, ਜਿੰਨੀ ਗਰਮੀ ਦੇ ਨਾਲ ਪੰਜਾਬ ਐਰਕਾਂ ਸੜਿਆ, ਇਤਿਹਾਸ ਦੇ ਵਿੱਚ ਕਿਤੇ ਅਜਿਹਾ ਵੇਖਣ ਨੂੰ ਨਹੀਂ ਮਿਲਿਆ। ਹਰ ਪਾਸੇ ਇਹੋ ਹੀ ਰੌਲਾ ਪੈ ਰਿਹਾ ਵੀ ਗਰਮੀ, ਗਰਮੀ, ਗਰਮੀ। ਤੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਲੇ ਪਾਸੇ, ਡਿੱਗਦੇ ਜਾ ਰਹੇ ਪਾਣੀ ਦੇ ਪੱਧਰ ਨੂੰ ਰੋਕਣ ਵਾਲੇ ਪਾਸੇ, ਨਵੇਂ ਪੌਦੇ ਲਗਾਉਣ ਵਾਲੇ ਪਾਸੇ ਪਿਆਰੇ ਵੀਰੋ ਸਰਕਾਰਾਂ ਦਾ ਕੋਈ ਧਿਆਨ ਨਹੀਂ, ਇਹ ਸਿਰਫ ਐਲਾਨ ਹੀ ਐਲਾਨ ਨੇ। ਇਸ ਕਰਕੇ ਸਾਡਾ ਸਾਰਿਆਂ ਦਾ ਬਣ- ਫਰਜ਼ ਬਣਦਾ ਇਹ ਜਿਹੜਾ ਕਿ ਅਸੀਂ ਆਪਣੇ ਆਪਣੇ ਪੱਧਰ ਤੇ ਵੀ ਯਤਨ ਕਰੀਏ, ਅਸੀਂ ਆਪ ਹੀ ਪੌਦੇ ਲਗਾਈਏ। ਤੇ ਸਰਕਾਰਾਂ ਦਾ ਇਹ ਫਰਜ਼ ਬਣਦਾ ਕਿ ਸਰਕਾਰ ਜ਼ਿੰਮੇਵਾਰੀ ਫਿਕਸ ਕਰਨ। ਪੰਚਾਇਤਾਂ ਦੀ ਜ਼ਿੰਮੇਵਾਰੀ, ਪੰਚਾਇਤਾਂ ਹੁਣ ਭੰਗ ਹੋ ਗਈਆਂ ਨੇ, ਪ੍ਰਬੰਧਕ ਲੱਗੇ ਨੇ, ਹੁਣ ਉਸੇ ਕਿਹਨੇ ਵੇਖਣਾ ਵਾ? ਇਸ ਕਰਕੇ ਜੰਗਲਾਤ ਵਿਭਾਗ ਦੀ ਰਿਸਪੌਂਸੀਬਿਲਟੀ ਫਿਕਸ ਕਰੋ, ਡੀਡੀਪੀਓ ਦੀ ਕਰੋ, ਬੀਡੀਪੀਓ ਦੀ ਕਰੋ, ਬੜੇ ਅਧਿਕਾਰੀ ਹੋਰ ਨੇ, ਜ਼ਿੰਮੇਵਾਰੀ ਫਿਕਸ ਕਰੋ। ਤੇ ਖਾਸ ਕਰਕੇ ਮੈਂ ਜਿਹੜੀ ਗੱਲ ਕਰਨ ਲੱਗਾ ਸੀਗਾ, ਇਹ ਪੰਚਾਇਤੀ ਜ਼ਮੀਨਾਂ ਵਿੱਚ ਜੰਗਲ ਲਗਾਉਣ ਤੋਂ ਬਗੈਰ ਤੇ ਜ਼ਿੰਮੇਵਾਰੀ ਫਿਕਸ ਕਰਨ ਤੋਂ ਬਗੈਰ ਗੱਲ ਨਹੀਂ ਜੇ ਬਣਨੀ, ਜਿੰਨੇ ਮਰਜ਼ੀ ਐਲਾਨ ਕਰੀ ਜਾਓ। ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰਿਓ।